Punjab ਦੇ ਪਠਾਨਕੋਟ ਜ਼ਿਲ੍ਹੇ ਦੇ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਅਤੇ ਗੁਰਦਾਸਪੁਰ ਜ਼ਿਲ੍ਹੇ ਦੇ ਦੀਨਾਨਗਰ ਦੇ ਪਿੰਡ ਸ਼ਮਸ਼ੇਰਪੁਰ ਦੇ ਨਾਇਕ ਦਲਜੀਤ ਸਿੰਘ ਨੇ ਲੱਦਾਖ ਦੀਆਂ ਔਖੀਆਂ ਵਾਦੀਆਂ ਦੇ ਵਿੱਚ ਦੇਸ਼ ਦੀ ਸੇਵਾ ਕਰਦਿਆਂ ਵੀਰਗਤੀ ਪ੍ਰਾਪਤ ਕਰ ਲਈ। ਬੁੱਧਵਾਰ ਸਵੇਰੇ ਲੱਦਾਖ ਦੇ ਵਿੱਚ ਸੈਨਾ ਦਾ ਕਾਫਲਾ ਅਚਾਨਕ ਭੂ-ਸਖਲਨ ਦੀ ਲਪੇਟ 'ਚ ਆ ਗਿਆ। ਇਸ ਘਟਨਾ ਦੇ ਵਿੱਚ ਵਾਹਨ 'ਚ ਬੈਠੇ ਤਿੰਨ ਹੋਰ ਜਵਾਨ ਵੀ ਜ਼ਖਮੀ ਹੋ ਗਏ। ਜਦੋਂ ਹਾਦਸੇ ਦੀ ਖਬਰ ਮਿਲੀ ਤਾਂ ਪਠਾਨਕੋਟ ਅਤੇ ਪਿੰਡ ਸ਼ਮਸ਼ੇਰਪੁਰ 'ਚ ਸੋਗ ਦੀ ਲਹਿਰ ਦੌੜ ਗਈ। ਫੌਜੀ ਅਧਿਕਾਰੀਆਂ ਦੇ ਵੱਲੋਂ ਪਰਿਵਾਰ ਨੂੰ ਦੱਸਿਆ ਗਿਆ ਕਿ ਇਹ ਹਾਦਸਾ ਕਰੀਬ ਸਵੇਰੇ ਗਿਆਰਾਂ ਵਜੇ ਹੋਇਆ, ਜਦੋਂ ਫੌਜ ਦਾ ਕਾਫਲਾ ਦੁਰਬੁਕ ਤੋਂ ਚੌਗਤਾਸ਼ ਵੱਲ ਜਾ ਰਿਹਾ ਸੀ। ਜਿਵੇਂ ਹੀ ਵਾਹਨ ਕੇ ਐਮ ਚੁਹੱਤਰ ਦੇ ਨੇੜੇ ਪਹੁੰਚਿਆ, ਉੱਥੇ ਅਚਾਨਕ ਭਾਰੀ ਭੂਸਖਲਨ ਹੋ ਗਿਆ। ਇਸ ਦੌਰਾਨ ਇੱਕ ਵੱਡੀ ਚੱਟਾਨ ਫੌਜੀ ਵਾਹਨ ਤੇ ਆ ਡਿੱਗੀ। ਇਸ ਦੇ ਨਾਲ ਵਾਹਨ ਪੂਰੀ ਤਰ੍ਹਾਂ ਨੁਕਸਾਨਗ੍ਰਸਤ ਹੋ ਗਿਆ। ਹਾਦਸੇ ਦੇ ਸਮੇਂ ਨਾਇਕ ਦਲਜੀਤ ਸਿੰਘ ਵਾਹਨ ਚਲਾ ਰਹੇ ਸੀ ਤੇ ਸਾਰੇ ਜਵਾਨ ਫਾਇਰਿੰਗ ਰੇਂਜ ਵੱਲ ਜਾ ਰਹੇ ਸੀ ਤੇ ਇਸ ਹਾਦਸੇ ਦੇ ਵਿੱਚ ਤਿੰਨ ਜਵਾਨਾਂ ਨੇ ਸ਼ਹੀਦੀ ਪਾ ਲਈ। Punjab ਦੇ ਪਠਾਨਕੋਟ ਜ਼ਿਲ੍ਹੇ ਦੇ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਅਤੇ ਗੁਰਦਾਸਪੁਰ ਜ਼ਿਲ੍ਹੇ ਦੇ ਦੀਨਾਨਗਰ ਦੇ ਪਿੰਡ ਸ਼ਮਸ਼ੇਰਪੁਰ ਦੇ ਨਾਇਕ ਦਲਜੀਤ ਸਿੰਘ ਨੇ ਲੱਦਾਖ ਦੀਆਂ ਔਖੀਆਂ ਵਾਦੀਆਂ ਦੇ ਵਿੱਚ ਦੇਸ਼ ਦੀ ਸੇਵਾ ਕਰਦਿਆਂ ਵੀਰਗਤੀ ਪ੍ਰਾਪਤ ਕਰ ਲਈ। ਬੁੱਧਵਾਰ ਸਵੇਰੇ ਲੱਦਾਖ ਦੇ ਵਿੱਚ ਸੈਨਾ ਦਾ ਕਾਫਲਾ ਅਚਾਨਕ ਭੂ-ਸਖਲਨ ਦੀ ਲਪੇਟ 'ਚ ਆ ਗਿਆ। ਇਸ ਘਟਨਾ ਦੇ ਵਿੱਚ ਵਾਹਨ 'ਚ ਬੈਠੇ ਤਿੰਨ ਹੋਰ ਜਵਾਨ ਵੀ ਜ਼ਖਮੀ ਹੋ ਗਏ। ਜਦੋਂ ਹਾਦਸੇ ਦੀ ਖਬਰ ਮਿਲੀ ਤਾਂ ਪਠਾਨਕੋਟ ਅਤੇ ਪਿੰਡ ਸ਼ਮਸ਼ੇਰਪੁਰ 'ਚ ਸੋਗ ਦੀ ਲਹਿਰ ਦੌੜ ਗਈ। ਫੌਜੀ ਅਧਿਕਾਰੀਆਂ ਦੇ ਵੱਲੋਂ ਪਰਿਵਾਰ ਨੂੰ ਦੱਸਿਆ ਗਿਆ ਕਿ ਇਹ ਹਾਦਸਾ ਕਰੀਬ ਸਵੇਰੇ ਗਿਆਰਾਂ ਵਜੇ ਹੋਇਆ, ਜਦੋਂ ਫੌਜ ਦਾ ਕਾਫਲਾ ਦੁਰਬੁਕ ਤੋਂ ਚੌਗਤਾਸ਼ ਵੱਲ ਜਾ ਰਿਹਾ ਸੀ। ਜਿਵੇਂ ਹੀ ਵਾਹਨ ਕੇ ਐਮ ਚੁਹੱਤਰ ਦੇ ਨੇੜੇ ਪਹੁੰਚਿਆ, ਉੱਥੇ ਅਚਾਨਕ ਭਾਰੀ ਭੂਸਖਲਨ ਹੋ ਗਿਆ। ਇਸ ਦੌਰਾਨ ਇੱਕ ਵੱਡੀ ਚੱਟਾਨ ਫੌਜੀ ਵਾਹਨ ਤੇ ਆ ਡਿੱਗੀ। ਇਸ ਦੇ ਨਾਲ ਵਾਹਨ ਪੂਰੀ ਤਰ੍ਹਾਂ ਨੁਕਸਾਨਗ੍ਰਸਤ ਹੋ ਗਿਆ। ਹਾਦਸੇ ਦੇ ਸਮੇਂ ਨਾਇਕ ਦਲਜੀਤ ਸਿੰਘ ਵਾਹਨ ਚਲਾ ਰਹੇ ਸੀ ਤੇ ਸਾਰੇ ਜਵਾਨ ਫਾਇਰਿੰਗ ਰੇਂਜ ਵੱਲ ਜਾ ਰਹੇ ਸੀ ਤੇ ਇਸ ਹਾਦਸੇ ਦੇ ਵਿੱਚ ਤਿੰਨ ਜਵਾਨਾਂ ਨੇ ਸ਼ਹੀਦੀ ਪਾ ਲਈ। Punjab ਦੇ ਪਠਾਨਕੋਟ ਜ਼ਿਲ੍ਹੇ ਦੇ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਅਤੇ ਗੁਰਦਾਸਪੁਰ ਜ਼ਿਲ੍ਹੇ ਦੇ ਦੀਨਾਨਗਰ ਦੇ ਪਿੰਡ ਸ਼ਮਸ਼ੇਰਪੁਰ ਦੇ ਨਾਇਕ ਦਲਜੀਤ ਸਿੰਘ ਨੇ ਲੱਦਾਖ ਦੀਆਂ ਔਖੀਆਂ ਵਾਦੀਆਂ ਦੇ ਵਿੱਚ ਦੇਸ਼ ਦੀ ਸੇਵਾ ਕਰਦਿਆਂ ਵੀਰਗਤੀ ਪ੍ਰਾਪਤ ਕਰ ਲਈ। ਬੁੱਧਵਾਰ ਸਵੇਰੇ ਲੱਦਾਖ ਦੇ ਵਿੱਚ ਸੈਨਾ ਦਾ ਕਾਫਲਾ ਅਚਾਨਕ ਭੂ-ਸਖਲਨ ਦੀ ਲਪੇਟ 'ਚ ਆ ਗਿਆ। ਇਸ ਘਟਨਾ ਦੇ ਵਿੱਚ ਵਾਹਨ 'ਚ ਬੈਠੇ ਤਿੰਨ ਹੋਰ ਜਵਾਨ ਵੀ ਜ਼ਖਮੀ ਹੋ ਗਏ। ਜਦੋਂ ਹਾਦਸੇ ਦੀ ਖਬਰ ਮਿਲੀ ਤਾਂ ਪਠਾਨਕੋਟ ਅਤੇ ਪਿੰਡ ਸ਼ਮਸ਼ੇਰਪੁਰ 'ਚ ਸੋਗ ਦੀ ਲਹਿਰ ਦੌੜ ਗਈ। ਫੌਜੀ ਅਧਿਕਾਰੀਆਂ ਦੇ ਵੱਲੋਂ ਪਰਿਵਾਰ ਨੂੰ ਦੱਸਿਆ ਗਿਆ ਕਿ ਇਹ ਹਾਦਸਾ ਕਰੀਬ ਸਵੇਰੇ ਗਿਆਰਾਂ ਵਜੇ ਹੋਇਆ, ਜਦੋਂ ਫੌਜ ਦਾ ਕਾਫਲਾ ਦੁਰਬੁਕ ਤੋਂ ਚੌਕਤਾਸ਼ ਵੱਲ ਜਾ ਰਿਹਾ ਸੀ। ਜਿਵੇਂ ਹੀ ਵਾਹਨ ਕੇ ਐਮ ਚੁਹੱਤਰ ਦੇ ਨੇੜੇ ਪਹੁੰਚਿਆ, ਉੱਥੇ ਅਚਾਨਕ ਭਾਰੀ ਭੂਸਖਲਨ ਹੋ ਗਿਆ। ਇਸ ਦੌਰਾਨ ਇੱਕ ਵੱਡੀ ਚੱਟਾਨ ਫੌਜੀ ਵਾਹਨ ਤੇ ਆ ਡਿੱਗੀ। ਇਸ ਦੇ ਨਾਲ ਵਾਹਨ ਪੂਰੀ ਤਰ੍ਹਾਂ ਨੁਕਸਾਨਗ੍ਰਸਤ ਹੋ ਗਿਆ। ਹਾਦਸੇ ਦੇ ਸਮੇਂ ਨਾਇਕ ਦਲਜੀਤ ਸਿੰਘ ਵਾਹਨ ਚਲਾ ਰਹੇ ਸੀ ਤੇ ਸਾਰੇ ਜਵਾਨ ਫਾਇਰਿੰਗ ਰੇਂਜ ਵੱਲ ਜਾ ਰਹੇ ਸੀ ਤੇ ਇਸ ਹਾਦਸੇ ਦੇ ਵਿੱਚ ਤਿੰਨ ਜਵਾਨਾਂ ਨੇ ਸ਼ਹੀਦੀ ਪਾ ਲਈ।